ਮਾਝੇ ਵਾਲਿਓ, ਸਾਡੇ ਸਿਰੜ ਦੀਆਂ ਬਾਤਾਂ ਦੁਨੀਆ ਦੇ ਵਿੱਚ ਨੇ, ਸੰਸਾਰ ਦੇ ਵਿੱਚ ਨੇ। ਅੱਜ ਇਸ ਮਾਝੇ ਦੀ ਧਰਤੀ ਨੂੰ ਫੇਰ ਘੇਰਿਆ ਹੋਇਆ ਹੈ। ਆ ਨਕਲੀ ਕਰਾਮਾਤਾਂ ਵਾਲੇ, ਆ ਝੂਠੇ ਦਿਖਾਵਿਆਂ ਵਾਲੇ ਭੋਲੇ ਭਾਲੇ ਸਿੱਖਾਂ ਨੂੰ ਫੇਰ ਆਪਣੇ ਕਲਾਵੇ ਦੇ ਵਿੱਚ ਲੈਣ ਦੀ ਗੱਲ ਕਰਦੇ ਆ। ਆ ਜਿਹੜੇ ਅੱਜ ਵੀ ਦੰਭੀ ਤੇ ਪਖੰਡੀ ਮਾਝੇ ਦੀ ਧਰਤੀ ਤੇ ਆਪਣੀਆਂ ਝੂਠ ਦੀਆਂ ਦੁਕਾਨਾਂ ਖੋਲ ਕੇ ਬੈਠੇ ਆ, ਇਹਨਾਂ ਤੋਂ ਸੁਚੇਤ ਰਹਿਣਾ ਹੈ। ਇਸ ਲਈ ਸਾਡੀ ਜ਼ਿੰਮੇਵਾਰੀ ਹੈ ਆਪੋ ਆਪਣੇ ਪਿੰਡਾਂ ਦੇ ਵਿੱਚ ਆਪਣੇ ਭਾਈਚਾਰੇ, ਆਪਣੀ ਕੌਮ ਦੇ ਲੋਕਾਂ ਨੂੰ ਗੁਰਦੁਆਰੇ ਦੇ ਨਾਲ ਜੋੜ ਕੇ ਰੱਖੀਏ। ਇੱਕ ਬੱਚੇ ਨੂੰ ਕਣਕ ਤੋਂ ਅਲਰਜੀ ਸੀ ਔਰ ਇਹ ਜਿਹੜੇ ਝੂਠੇ ਪਾਦਰੀ ਆ, ਇਹਨਾਂ ਨੇ ਕਿਹਾ ਕਿ ਅਸੀਂ ਬੱਚੇ ਦੀ ਇਹ ਬਿਮਾਰੀ ਦੂਰ ਕਰ ਦਾਂਗੇ। ਇਲਾਜ ਦੇ ਨਾਂ ਤੇ ਖੜਦੇ ਰਹੇ ਤੇ ਬੱਚਾ ਇਹਨਾਂ ਦੇ ਸਮਾਗਮ ਦੇ ਵਿੱਚ ਸਿਰ ਵਿੱਚ ਕੁਛ ਵੱਜਾ, ਬੇਹੋਸ਼ ਹੋ ਗਿਆ। ਇਲਾਜ ਨਹੀਂ ਕਰਵਾਇਆ। ਇਕੱਲਾ ਪੁੱਤ ਸੀ ਮਾਪਿਆਂ ਦਾ, ਗਰੀਬ ਮਾਪੇ ਸੀ ਉਹ। ਇਲਾਜ ਨਹੀਂ ਕਰਵਾਇਆ ਤੇ ਬਿਮਾਰੀ ਜ਼ਖਮੀ ਹੋਣ ਤੋਂ ਬਾਅਦ ਉਹ ਤੜਫ ਤੜਫ ਕੇ ਮਰਿਆ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਸਾਨੂੰ ਇਹਨਾਂ ਪਖੰਡੀਆਂ ਦੇ ਮਗਰ ਨਹੀਂ ਚੱਲਣਾ ਚਾਹੀਦਾ, ਸਾਨੂੰ ਆਪਣੇ ਗੁਰੂ ਦੇ ਮਗਰ ਚੱਲਣਾ ਚਾਹੀਦਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰਰ ਨਾ ਦੀਆ। ਅੱਜ ਉਸ ਪਾਤਸ਼ਾਹ ਦੇ ਪਾਵਨ ਸਥਾਨ ਤੇ ਮਾਝੇ ਵਾਲਿਓ, ਸਾਡੇ ਸਿਰੜ ਦੀਆਂ ਬਾਤਾਂ ਦੁਨੀਆ ਦੇ ਵਿੱਚ ਨੇ, ਸੰਸਾਰ ਦੇ ਵਿੱਚ ਨੇ, ਪਰ ਜਿਵੇਂ ਉਦੋਂ ਇੱਥੇ ਬਹੁਤ ਨਕਲੀ ਦੰਭੀ ਪਖੰਡੀ ਬਹਿ ਗਏ ਸੀ, ਅੱਜ ਇਸ ਮਾਝੇ ਦੀ ਧਰਤੀ ਨੂੰ ਫੇਰ ਘੇਰਿਆ ਹੋਇਆ ਹੈ। ਆ ਨਕਲੀ ਕਰਾਮਾਤਾਂ ਵਾਲੇ, ਆ ਝੂਠੇ ਦਿਖਾਵਿਆਂ ਵਾਲੇ ਭੋਲੇ ਭਾਲੇ ਸਿੱਖਾਂ ਨੂੰ ਫੇਰ ਆਪਣੇ ਕਲਾਵੇ ਦੇ ਵਿੱਚ ਲੈਣ ਦੀ ਗੱਲ ਕਰਦੇ ਆ। ਅਸੀਂ ਆਪਣੇ ਗੁਰੂ ਤੋਂ ਸੇਧ ਲੈ ਕੇ, ਜਿਵੇਂ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਹੋਣਾ ਨੇ ਕਿਹਾ, ਸਿੱਖ ਦੇ ਮਨ ਦੇ ਵਿੱਚ ਸ਼ੰਕਾ ਨਹੀਂ ਹੋਣਾ ਚਾਹੀਦਾ। ਸਿੱਖ ਤੇ ਬੜਾ ਸਪਸ਼ਟ ਹੈ ਕਿ ਇਸ ਵੇਲੇ ਸਾਡਾ ਗੁਰੂ ਦਸ ਪਾਤਸ਼ਾਹੀਆਂ ਦੀ ਜੋਤ ਸ੍ਰੀ Guru Granth Sahib ਨੇ। ਦੁੱਖ ਹੋਵੇ, ਸੁੱਖ ਹੋਵੇ, ਮੁਸ਼ਕਲ ਹੋਵੇ, ਆਫਤ ਹੋਵੇ, ਅਸੀਂ ਆਪਣੇ ਗੁਰੂ ਦੇ ਅੱਗੇ ਅਰਦਾਸ ਕਰਨੀ ਹੈ। ਸਾਡਾ ਗੁਰੂ ਸਾਡੀ ਅਰਦਾਸ ਨੂੰ ਸੁਣਦਾ ਹੈ। ਪਾਤਸ਼ਾਹ ਦੀ ਬਾਣੀ ਤੇ ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਦਸ਼ਮੇਸ਼ ਪਾਤਸ਼ਾਹ ਦੀ ਬਾਣੀ, ਉਹਦੇ ਤੇ ਨਿਸ਼ਚਾ ਰੱਖਣਾ ਹੈ। ਬਾਣੀ ਤੋਂ ਬਿਨਾ ਆ ਜਿਹੜੇ ਅੱਜ ਵੀ ਦੰਭੀ ਤੇ ਪਖੰਡੀ ਮਾਝੇ ਦੀ ਧਰਤੀ ਤੇ ਆਪਣੀਆਂ ਝੂਠ ਦੀਆਂ ਦੁਕਾਨਾਂ ਖੋਲ ਕੇ ਬੈਠੇ ਆ, ਇਹਨਾਂ ਤੋਂ ਸੁਚੇਤ ਰਹਿਣਾ ਹੈ। ਅਸੀਂ ਉਹ ਗੁਰੂ ਦੇ ਸਿੱਖ ਵਾਂ ਜਿਨ੍ਹਾਂ ਨੇ ਸਿੱਖੀ ਦੇ ਲਈ ਭਾਈ ਮਤੀ ਦਾਸ ਆਰੇ ਦੇ ਨਾਲ ਚੀਰਿਆ ਗਿਆ, ਭਾਈ ਦਇਆਲਾ ਜੀ ਦੇਗ ਦੇ ਵਿੱਚ ਉਬਲ ਗਏ, ਭਾਈ ਸਤੀ ਦਾਸ ਜੀ ਜਿਉਂਦਿਆਂ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤੇ ਗਏ, ਪਰ ਸਾਡੇ ਸਿਦਕ ਨੂੰ, ਸਾਡੇ ਸਿਰੜ ਨੂੰ ਕੋਈ ਝੁਕਾ ਨਾ ਸਕਿਆ। ਇਸ ਲਈ ਸਾਡੀ ਜ਼ਿੰਮੇਵਾਰੀ ਹੈ ਆਪੋ ਆਪਣੇ ਪਿੰਡਾਂ ਦੇ ਵਿੱਚ ਆਪਣੇ ਭਾਈਚਾਰੇ, ਆਪਣੀ ਕੌਮ ਦੇ ਲੋਕਾਂ ਨੂੰ ਗੁਰਦੁਆਰੇ ਦੇ ਨਾਲ ਜੋੜ ਕੇ ਰੱਖੀਏ। ਹਰ ਪਿੰਡ ਵਿੱਚ ਗੁਰਦੁਆਰਾ ਹੈ, ਹਰ ਨਗਰ ਵਿੱਚ ਗੁਰਦੁਆਰਾ ਹੈ। ਆਪਾਂ ਗੁਰੂ ਅੱਗੇ ਅਰਦਾਸ ਕਰੀਏ। ਇਹਨਾਂ ਦੰਭੀਆਂ, ਇਹਨਾਂ ਪਖੰਡੀਆਂ ਤੋਂ ਉਦੋਂ ਵੀ ਬੜੇ ਦੰਭੀ ਤੇ ਪਖੰਡੀ ਬਹਿ ਗਏ ਸੀ ਮਾਝੇ ਦੀ ਧਰਤੀ ਤੇ। ਅੱਜ ਇਹ ਨਕਲੀ ਕਰਾਮਾਤਾਂ ਵਾਲੇ ਜਿਹੜੇ ਝੂਠ ਦਾ, ਮੈਂ ਪਿਛਲੇ ਦਿਨੀ ਗਿਆ ਉੱਥੇ ਪਟਿਆਲੇ ਕੋਲ, ਇੱਕ ਬੱਚੇ ਨੂੰ ਕਣਕ ਤੋਂ ਅਲਰਜੀ ਸੀ, ਔਰ ਇਹ ਜਿਹੜੇ ਝੂਠੇ ਪਾਦਰੀ ਆ, ਇਹਨਾਂ ਨੇ ਕਿਹਾ ਕਿ ਅਸੀਂ ਬੱਚੇ ਦੀ ਇਹ ਬਿਮਾਰੀ ਦੂਰ ਕਰ ਦਾਂਗੇ। ਇਲਾਜ ਦੇ ਨਾਂ ਤੇ ਖੜਦੇ ਰਹੇ ਤੇ ਬੱਚਾ ਇਹਨਾਂ ਦੇ ਸਮਾਗਮ ਦੇ ਵਿੱਚ ਸਿਰ ਵਿੱਚ ਕੁਛ ਵੱਜਾ, ਬੇਹੋਸ਼ ਹੋ ਗਿਆ। ਇਲਾਜ ਨਹੀਂ ਕਰਵਾਇਆ, ਇਕੱਲਾ ਪੁੱਤ ਸੀ ਮਾਪਿਆਂ ਦਾ, ਗਰੀਬ ਮਾਪੇ ਸੀ ਉਹ, ਇਲਾਜ ਨਹੀਂ ਕਰਵਾਇਆ ਤੇ ਬਿਮਾਰੀ ਜ਼ਖਮੀ ਹੋਣ ਤੋਂ ਬਾਅਦ ਉਹ ਤੜਫ ਤੜਫ ਕੇ ਮਰਿਆ। ਉਹਦੇ ਮਾਂ ਪਿਓ ਨੂੰ ਮੈਂ ਮਿਲਿਆ, ਬੈਠੇ ਭੁੰਜੇ ਰੋਂਦੇ ਸੀ, ਸਾਡਾ ਪੁੱਤ ਖੋਹ ਲਿਆ। ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਸਾਨੂੰ ਇਹਨਾਂ ਪਖੰਡੀਆਂ ਦੇ ਮਗਰ ਨਹੀਂ ਚੱਲਣਾ ਚਾਹੀਦਾ, ਸਾਨੂੰ ਆਪਣੇ ਗੁਰੂ ਦੇ ਮਗਰ ਚੱਲਣਾ ਚਾਹੀਦਾ, ਜਿਸ ਗੁਰੂ ਨੇ ਸਾਨੂੰ ਆਪਣੇ ਚਾਰ ਪੁੱਤ ਸ਼ਹੀਦ ਕਰਵਾ ਕੇ ਵੀ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਅੱਜ ਲੋੜ ਵਾ ਅਸੀਂ ਪਿੰਡਾਂ ਦੇ ਵਿੱਚ ਪ੍ਰੇਮ ਪਿਆਰ ਇਤਫਾਕ ਰੱਖੀਏ, ਗਰੀਬ ਗੁਰਬੇ ਸਿੱਖ ਦੀ ਮਦਦ ਕਰੀਏ, ਦੁੱਖ ਸੁੱਖ ਦੇ ਵਿੱਚ ਨਾਲ ਖੜੀਏ, ਤੇ ਜਿਹੜੇ ਵੀ ਸਾਡੇ ਲੋਕਾਂ ਨੂੰ ਝੂਠੇ ਲਾਲਚ ਦੇ ਕੇ ਦੂਜੇ ਪਾਸੇ ਲਿਜਾਂਦੇ ਆ, ਅੱਜ ਬਾਬੇ ਬਕਾਲੇ ਧਰਤੀ ਤੋਂ ਇਹ ਪ੍ਰਣ ਕਰਕੇ ਜਾਈਏ, ਸੱਚਾ ਗੁਰੂ ਗੁਰੂ ਤੇਗ ਬਹਾਦਰ, ਦਸ ਪਾਤਸ਼ਾਹੀਆਂ, ਦਸ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹਦੇ ਤੋਂ ਬਿਨਾਂ ਅਸੀਂ ਕਿਸੇ ਦੂਜੇ ਪਾਸੇ ਨਹੀਂ ਜਾਣਾ।